ਜੋ ਬੋਲੇ ਸੋਨ ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰ ਗਿਆਨਾਤ ਮਹਾਰਾਜ ਕੀ ਜੈ ਜੋ ਬਹੁਤ ਹੀ ਜਿਹੜੀ ਮਨ ਭਾਗੀ ਗੱਲ ਆ ਜੋ ਪਿੰਡ 마ੜੀ ਮੇਗਾ ਔਰ ਤਰਨਤਾਨ ਦੇ ਵਿੱਚ ਜੋ ਇਹ ਪਿੰਡ ਪੈਂਦਾ ਏ ਔਰ 마ੜੀ ਮੇਗਾ ਦੇ ਵਿੱਚ ਸਾਡੀ ਮਾਤਾ ਜੀ ਜਿਸ ਦਾ ਕੁਛ ਖਾਲੀ ਜਗ੍ਹਾ ਦੇ ਵਿੱਚ ਤੰਬੂ ਲੱਗਾ ਹੋਇਆ ਸੀ ਆਪਣਾ ਰਹਿਣ ਦਾ ਜਿਹੜਾ ਇਹਨੇ ਬਸੇਰਾ ਕੀਤਾ ਹੋਇਆ ਸੀ ਤੇ ਤੰਬੂ ਲਾ ਕੇ ਆਪਣਾ ਜਿਤਨਾ ਮੀਂਹ ਬਰਸਾਤ ਤੋਂ ਬਚਨ ਵਾਤੀ ਆਪਣਾ ਇਹ ਰਹਿ ਰਹੀ ਸੀ ਤੰਬੂ ਦੇ ਵਿੱਚ ਔਰਤਾਂ ਢਾਡ ਲੋਕਾਂ ਵੱਲੋਂ ਜਿਹੜਾ ਉਹ ਤੰਬੂ ਤੋੜਿਆ ਗਿਆ ਤੇ ਜਿਹੜਾ ਇਹਦਾ ਸਮਾਨ ਆ ਉਹ ਸਮਾਨ ਦੀ ਵੀ ਭੰਡ ਤੋੜ ਦਿੱਤੀ ਗਈ ਤੇ ਅਸੀਂ ਪ੍ਰਸ਼ਾਸਨ ਗਾੜੀ ਔਰ ਪੰਜਾਬ ਸਰਕਾਰ ਸਰਕਾਰ ਗਾੜੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਸਾਡੀ ਮਾਤਾ ਨੂੰ ਇਨਸਾਫ ਦਵਾਇਆ ਜਾਵੇ ਤੇ ਜਿਹੜਾ ਰਹਿਣ ਦਾ ਬਸੇਰਾ ਇਹਦਾ ਕੀਤਾ ਜਾਵੇ ਜਿਵੇਂ ਪਿੰਡਾਂ ਦੇ ਵਿੱਚ ਹਰ ਇੱਕ ਪਿੰਡ ਵਿੱਚ ਸਰਕਾਰੀ ਜਿਹੜੀਆਂ ਕਨੌਲੀਆਂ ਬਣੀਆਂ ਹੁੰਦੀਆਂ ਐ ਤੇ ਜੇ ਮਾਤਾ ਜੀ ਨੂੰ ਉਸ ਥਾਂ ਦੇ ਵਿੱਚ ਇੱਕ ਕਮਰਾ ਪਾ ਕੇ ਸਰਕਾਰੀ ਦਿੱਤਾ ਜਾਵੇ ਕਿ ਜਿਹੜਾ ਇਹਦਾ ਸਮਾਨ ਭੰਡ ਤੋੜ ਕੀਤੀ ਆ ਜਿਹੜਾ ਇਹਦਾ ਸਮਾਨ ਸਾਰਾ ਹੀ ਜੋ ਵਿਚਾਰੀ ਦੇ ਭਾਂਡੇ ਅੱਗ ਬੜਨ ਵਾਲਾ ਸਮਾਨ ਖਾਣ ਪੀਣ ਵਾਲਾ ਸਮਾਨ ਔਰ ਪੇਟੀ ਲੀੜਾ ਕਪੜਾ ਉੱਤੇ ਲੈਣ ਵਾਲੇ ਜੋ ਵੀ ਕੱਪੜੇ ਹੈਗੇ ਸੀ ਉਹ ਸਾਰੇ ਹੀ ਪਤਾ ਨਹੀਂ ਕੋਈ ਚੋਰ ਲੈ ਗਿਆ ਜਿਹੜੇ ਭਾਂਡਾ ਸਨਾਂ ਹੀ ਉਹਨਾਂ ਦੀ ਭੰਨ ਤੋੜ ਹੋ ਗਈ ਆ ਅਸੀਂ ਪੰਜਾਬ ਸਰਕਾਰ ਗੜੀ ਬੇਨਤੀ ਕਰਦੇ ਆ ਕਿ ਮਾਤਾ ਜੀ ਨੂੰ ਇਨਸਾਫ ਦਿੱਤਾ ਜਾਵੇ ਜੋ ਬੱਲੇ ਸੋਨਰ ਹੈ ਭਗਵਾਨ ਵਾਲਮੀਕੀ ਮਹਾਰਾਜ ਦੀ ਚੀਜ਼ ਹੈ